ਧੰਨ ਕਬੀਰ, ਜੈ ਕਬੀਰ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੀ ਸੰਪੂਰਨ ਬਾਣੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਅਤੇ ਨਾਲ ਦੀ ਹੀ ਨਾਲ ਸਤਿਗੁਰੂ ਕਬੀਰ ਮੂਲ ਬੀਜਕ ਗ੍ਰੰਥ ਦੀ ਜੋ ਬਾਣੀ ਹੈ, ਉਹ ਸਰਦਾਰ ਹਰਮੋਹਿੰਦਰ ਸਿੰਘ ਜੀ ਦੇ ਯਤਨਾਂ ਦੇ ਨਾਲ ਇਹ ਵੱਖਰੇ ਵੱਖਰੇ ਪੋਥੀ ਸਾਹਿਬ ਦੇ ਰੂਪ ਵਿੱਚ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਜਿਸ ਨੂੰ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਦੁਆਰਾ ਸੰਗਤਾਂ ਨੂੰ ਲੋਕ ਅਰਪਣ ਕੀਤਾ ਗਿਆ ਹੈ। ਤੇ ਮੈਂ ਆਸ ਕਰਦਾ ਹਾਂ ਵੀ ਵੱਧ ਤੋਂ ਵੱਧ ਸੰਗਤਾਂ ਜੋ ਹੈ ਇਹਨਾਂ ਦੋਨਾਂ ਪੋਥੀ ਸਾਹਿਬ ਦੀਆਂ ਵੱਧ ਤੋਂ ਵੱਧ ਫਾਇਦਾ ਉਠਾਉਣਗੀਆਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਨਗੀਆਂ। ਤੇ ਨਾਲ ਦੀ ਨਾਲ ਇਸ ਤੋਂ ਬਾਅਦ ਸਤਿਗੁਰੂ ਕਬੀਰ ਗ੍ਰੰਥਾਵਲੀ ਅਤੇ ਸਤਿਗੁਰੂ ਕਬੀਰ ਸ਼ਬਦਾਵਲੀ ਜੋ ਪੁਸਤਕਾਂ ਆ, ਉਹ ਵੀ ਲਗਭਗ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਜ਼ਰੂਰ ਇਹਨਾਂ ਪੁਸਤਕਾਂ ਨੂੰ ਲੈ ਕੇ, ਪੋਥੀ ਸਾਹਿਬ ਨੂੰ ਲੈ ਕੇ ਜ਼ਰੂਰ ਪੜ੍ਹੇ।